ਜੇਕਰ ਤੁਸੀਂ ਵੀ ਵੱਧਦੇ ਮੋਟਾਪੇ ਤੋਂ ਹੋ ਪਰੇਸ਼ਾਨ, ਤਾਂ ਰੋਜ਼ ਸਵੇਰੇ ਸਵੇਰੇ ਕਰੋ ਇਹ ਕੰਮ, ਫਿਰ ਦੇਖਿਓ ਕਮਾਲ। ਕੁਝ ਹੀ ਦਿਨਾਂ 'ਚ ਮੋਟਾਪਾ ਛੁਹ ਮੰਤਰ, ਤੇਜ਼ੀ ਨਾਲ ਘਟੇਗਾ ਭਾਰ। ਜੀ ਹਾਂ, ਮੋਟਾਪਾ ਅੱਜਕੱਲ੍ਹ ਦੇ ਸਮੇਂ ਦੀ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ, ਜੋ ਨਾ ਸਿਰਫ ਤੁਹਾਡੀ ਸਰੀਰਕ ਬਣਾਵਟ ਦੇ ਉੱਤੇ ਅਸਰ ਕਰਦਾ ਹੈ, ਸਗੋਂ ਕਈ ਗੰਭੀਰ ਬਿਮਾਰੀਆਂ ਦੇ ਖਤਰੇ ਨੂੰ ਵੀ ਵਧਾ ਦਿੰਦਾ ਹੈ। ਜੇਕਰ ਤੁਸੀਂ ਵੀ ਮੋਟਾਪੇ ਤੋਂ ਪਰੇਸ਼ਾਨ ਹੁੰਦੇ ਹੋ, ਵਜ਼ਨ ਘਟਾਉਣਾ ਚਾਹੁੰਦੇ ਹੋ, ਤਾਂ ਆਪਣੀ ਸਵੇਰ ਦੀ ਰੋਜ਼ਾਨਾ ਦੀ ਰੂਟੀਨ ਦੇ ਵਿੱਚ ਕੁਝ ਛੋਟੇ-ਛੋਟੇ ਪਰ ਪ੍ਰਭਾਵਸ਼ਾਲੀ ਬਦਲਾਵ ਲਿਆ ਕੇ ਤੁਸੀਂ ਇਹ ਟੀਚਾ ਤੇਜ਼ੀ ਦੇ ਨਾਲ ਹਾਸਲ ਕਰ ਸਕਦੇ ਹੋ। ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਮੋਟਾਪੇ ਦੇ ਕਾਰਨ ਲੋਕ ਆਪਣੇ ਜਿਹੜਾ ਕੌਨਫੀਡੈਂਸ ਹੁੰਦਾ ਹੈ, ਉਹ ਲੋ ਮਹਿਸੂਸ ਕਰਦੇ ਨੇ, ਕਿਤੇ ਵੀ ਖਾਣ ਪੀਣ ਤੇ ਵੀ ਪਰਹੇਜ਼ ਕਰਦੇ ਨੇ ਵੀ ਕਿਤੇ ਮੈਂ ਹੋਰ ਮੋਟਾ ਨਾ ਹੋ ਜਾਵਾਂ। ਤਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਜ਼ਰੂਰ ਪਾਈ ਜਾਂਦੀ ਹੈ, ਮੈਡੀਸਨ ਦਾ ਸਹਾਰਾ ਲੈਂਦੇ ਨੇ। ਤਾਂ ਦੱਸ ਦਈਏ ਕਿ ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਇੱਕ ਜਾਂ ਦੋ ਗਿਲਾਸ ਗੁਨਗੁਨਾ ਪਾਣੀ, ਯਾਨੀ ਕਿ ਕੋਸਾ ਪਾਣੀ ਪੀਓ। ਤੁਸੀਂ ਇਸ ਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਵੀ ਪੀ ਸਕਦੇ ਹੋ। ਨਿੰਬੂ ਦੇ ਵਿੱਚ ਜੇਕਰ ਸ਼ਹਿਦ ਮਿਲਾਉਂਦੇ ਹੋ ਤਾਂ ਹੋਰ ਵੀ ਬਹੁਤ ਜ਼ਿਆਦਾ ਵਧੀਆ ਹੋਵੇਗਾ। ਇਹ ਸਰੀਰ ਦੇ ਵਿੱਚੋਂ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦਾ ਹੈ, ਮੈਟਾਬੋਲਿਜ਼ਮ ਨੂੰ ਵਧਾਉਂਦਾ ਹੈ ਅਤੇ ਪਾਚਨ ਪ੍ਰਣਾਲੀ ਨੂੰ ਠੀਕ ਕਰਦਾ ਹੈ। ਨਿੰਬੂ ਦੇ ਵਿੱਚ ਮੌਜੂਦ ਵਿਟਾਮਿਨ ਸੀ ਚਰਬੀ ਸਾੜਨ ਦੇ ਵਿੱਚ ਮਦਦਗਾਰ ਹੁੰਦਾ ਹੈ। ਇਹ ਸਵੇਰ ਤੋਂ ਹੀ ਤੁਹਾਡੇ ਸਰੀਰ ਨੂੰ ਹਾਈਡਰੇਟ ਕਰਦਾ ਹੈ। ਫਿਰ ਆਉਂਦੀ ਹੈ ਹਲਕੀ ਐਕਸਰਸਾਈਜ਼ ਜਾਂ ਫਿਰ ਜੋ ਕਿ ਸਟ੍ਰੈਚਿੰਗ ਕਰੋ, ਸੈਰ ਕਰ ਸਕਦੇ ਹੋ। ਸਵੇਰ ਦਾ ਸਮਾਂ ਐਕਸਰਸਾਈਜ਼ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। 15 ਤੋਂ 20 ਮਿੰਟ ਤੱਕ ਹਲਕੀ ਵਰਜਿਸ਼ ਜਿਵੇਂ ਯੋਗਾ ਜਾਂ ਫਿਰ ਸੈਰ, ਐਕਸਰਸਾਈਜ਼, ਤਾਂ ਸਵੇਰ ਦੀ ਕਸਰਤ ਮੈਟਾਬੋਲਿਜ਼ਮ ਨੂੰ ਸਰਗਰਮ ਕਰਦੀ ਹੈ, ਕੈਲੋਰੀਜ਼ ਸਾੜਦੀ ਹੈ ਅਤੇ ਤੁਹਾਨੂੰ ਪੂਰੇ ਦਿਨ ਚੁਸਤ ਤੇ ਤਾਜ਼ਾ ਤੇ ਰੋਜ਼ ਮਹਿਸੂਸ ਕਰਵਾਉਂਦੀ ਹੈ। ਇਹ ਤੁਹਾਡੇ ਮੂਡ ਨੂੰ ਵੀ ਕਾਫੀ ਬਿਹਤਰ ਬਣਾਉਂਦੀ ਹੈ, ਜਿਸ ਦੇ ਨਾਲ ਬਿਨਾਂ ਲੋੜ ਖਾਣ ਦੀ ਇੱਛਾ ਕਰਦੀ ਹੈ। ਤੁਸੀਂ ਸਵੇਰ ਦੀ ਸੈਰ, ਜੋਗਿੰਗ, ਸਾਈਕਲਿੰਗ ਜਾਂ ਫਿਰ ਕੁਝ ਯੋਗ ਆਸਨ ਜਿਵੇਂ ਕਿ ਸੂਰਜ ਨਮਸਕਾਰ ਵੀ ਕਰ ਸਕਦੇ ਹੋ। ਫਿਰ ਆਉਂਦੀ ਹੈ ਖਾਣ ਪੀਣ ਨੂੰ ਲੈ ਕੇ। ਜੀ ਹਾਂ, ਰੋਜ਼ਾਨਾ ਅਸੀਂ ਦੇਖਦੇ ਹਾਂ ਫਿਰ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਕਿ ਬਾਹਰ ਰੇਹੜੀਆਂ ਦੇ ਉੱਤੇ ਮੋਮੋਜ਼, ਬਰਗਰ, ਸਪਰਿੰਗ ਰੋਲ ਤਾਂ ਜੰਕ ਫੂਡ ਖਾਣ ਦੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਨੇ, ਪਰ ਸ਼ੌਕੀਨ ਦੇ ਚਲਦੇ ਉਹਨਾਂ ਨੂੰ ਕਈ ਬਿਮਾਰੀਆਂ ਲੱਗ ਜਾਂਦੀਆਂ ਨੇ, ਮੋਟਾਪਾ ਵੱਧ ਜਾਂਦਾ ਹੈ ਤੇ ਹਰ ਇੱਕ ਬਿਮਾਰੀ ਪੇਟ ਤੋਂ ਸ਼ੁਰੂ ਹੁੰਦੀ ਹੈ। ਅਕਸਰ ਤੁਸੀਂ ਡਾਕਟਰ ਤੋਂ ਵੀ ਇਹ ਸੁਣਿਆ ਹੋਵੇਗਾ ਕਿ ਤੁਸੀਂ ਬਾਹਰਲਾ ਖਾਣਾ ਨਾ ਖਾਓ, ਪਰ ਫਿਰ ਵੀ ਟੇਸਟ ਦੇ ਕਰਕੇ, ਫੂਡ ਦੇ ਕਰਕੇ ਲੋਕ ਆਪਣਾ ਇਹ ਰਾਹ ਨਹੀਂ ਛੱਡਦੇ। ਪਰ ਤੁਹਾਨੂੰ ਦੱਸ ਦਈਏ ਕਿ ਸਵੇਰ ਦਾ ਨਾਸ਼ਤਾ ਦਿਨ ਦਾ ਸਭ ਤੋਂ ਮਹੱਤਵਪੂਰਨ ਭੋਜਨ ਹੁੰਦਾ ਹੈ।
ਇਸ ਨੂੰ ਕਦੇ ਵੀ ਨਹੀਂ ਛੱਡਣਾ ਅਤੇ ਪ੍ਰੋਟੀਨ ਦੇ ਨਾਲ ਭਰਪੂਰ ਨਾਸ਼ਤਾ ਚੁਣੋ, ਜਿਵੇਂ ਕਿ ਪ੍ਰੋਟੀਨ ਤੁਹਾਨੂੰ ਲੰਬੇ ਸਮੇਂ ਤੱਕ ਭੁੱਖ ਨਹੀਂ ਲੱਗਣ ਦਿੰਦਾ, ਜਿਸ ਦੇ ਨਾਲ ਤੁਸੀਂ ਦਿਨ ਭਰ ਘੱਟ ਖਾਂਦੇ ਹੋ। ਇਹ ਮਾਸਪੇਸ਼ੀਆਂ ਦੀ ਬਣਾਵਟ ਅਤੇ ਮੁਰੰਮਤ ਵਿੱਚ ਵੀ ਮਦਦ ਕਰਦਾ ਹੈ, ਜੋ ਕਿ ਮੈਟਾਬੋਲਿਜ਼ਮ ਅਤੇ ਲਈ ਮਹੱਤਵਪੂਰਨ ਹੈ। ਤੁਸੀਂ ਆਂਡੇ, ਪਨੀਰ, ਦਹੀਂ ਤੇ ਓਟਸ ਜਾਂ ਫਿਰ ਦਲੀਆ ਵਰਗੇ ਵਿਕਲਪ ਚੁਣ ਸਕਦੇ ਹੋ ਤੇ ਸਵੇਰੇ ਆਪਣੇ ਨਾਸ਼ਤੇ ਦੇ ਵਿੱਚ ਇਹਨਾਂ ਨੂੰ ਜ਼ਰੂਰ ਸ਼ਾਮਿਲ ਕਰਿਆ ਕਰੋ। ਤੇ ਅਜਿਹੀਆਂ ਹੈਲਥ ਦੇ ਨਾਲ ਜੁੜੀਆਂ ਹੋਈਆਂ ਟਿਪਸ ਤੇ ਪੈਕ ਜੋ ਕਿ ਦੱਸਦੀ ਹੈ ਕਿ ਜਾਣਕਾਰੀ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਰੋਜ਼ਾਨਾ ਤੁਹਾਨੂੰ ਸਿਹਤ ਨਾਲ ਜੁੜੀਆਂ ਅਪਡੇਟਸ ਇਸ ਚੈਨਲ ਦੇ ਉੱਤੇ ਤੁਹਾਨੂੰ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ।